ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਜਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਗੁਰਪ੍ਰੀਤ ਸਿੰਘ ਜੀ ਕਿੰਨੀ ਉਮਰ ਦੀ 18 ਸਾਲ ਦੀ ਕਟਨਾ ਕੀ ਵਾਪਰੀ ਕਟਨਾ ਯਾਤਰਾ ਤੇ ਗਿਆ ਇਹ ਇੰਪੁਰ ਸਾਹਿਬ ਤੇ ਉਹ ਸੇ ਪੈਦਲ ਯਾਤਰਾ ਜਿੱਥੇ ਉਥੋਂ ਕਿਦ ਰਸਤੇ ਰਖੋਗੇ ਸਾਲ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਹੈ ਉਹ ਐਂਗਲ ਦੇ ਨਾਲ ਸਾਰਾ ਲਿਆ ਹੱਥ ਲੱਡੇ ਪੈ ਜਾ ਕੇ ਖਾਈ ਦੇ ਵਿੱਚ 70 80 ਜਣੇ ਆ ਗਏ ਇਸ ਯਾਤਰਾ ਦੇ ਕਟਨਾ ਬਾਅਦ ਥੱਲੇ ਡੇ ਖੜਾ ਸੀ ਡਿੱਗ ਪਿਆ ਵਿੱਚ ਖਾਈ ਦੇ ਵਿੱਚ ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ ਹਜ ਅਮਨਦੀਪ ਸਿੰਘ ਹੈਗਾ ਜੀ ਮੈਂ ਘਟਨਾ ਜੀ ਆਪਣੇ ਨਾਨਕੇ ਪਰਿਵਾਰ ਦੇ ਨਾਲ ਹਿਮਕੁੰਡ ਸਾਹਿਬ ਗਏ ਸੀ ਜੀ ਤੇ ਇਹ ਕਦੋਂ ਆਪਣਾ ਗੋਬਿੰਦ ਘਾੜ ਤੋਂ ਗਾੜੀ ਜਾਣ ਲੱਗੇ ਨੇ ਤੇ ਨਾ ਰੇਲਿੰਗ ਹੁੰਦੀ ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ ਕਿਤੇ ਵਿੱਚ ਜਾ ਡਿੱਗ ਗਏ ਜੀ ਇੰਨਾ ਦਾ ਗੁਰਪ੍ਰੀਤ ਸਿੰਘ ਜੀ 18-19 ਸਾਲ ਜੀ ਪਿਤਾ ਕੀ ਕੰਮ ਕਰਦੇ ਨੇ ਇਹ ਪਿਤਾ ਇੰਨਾ ਤੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ ਕਿੰਨੇ ਭੈਣਾਂ ਦਾ ਪੁੱਤ ਇਹ ਇੱਕ ਭੈਣ ਤੇ ਇੱਕ ਇਹ ਆਪ ਹੀ ਆ ਜੀ ਦੋ ਹੀ ਬੱਚੇ ਆ ਜੀ ਉਹਨਾਂ ਦੇ ਹਾਂਜੀ ਇੱਥੇ ਪਰਿਵਾਰ ਨੂੰ ਕਿਦਾ ਪਤਾ ਲੱਗਾ ਘਟਨਾ ਬਾਰੇ ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ ਉਹਨਾਂ ਦੀ ਕਾਲ ਆਈ ਜੀ ਇੱਦਾਂ ਇੱਦਾਂ ਮਿਸ ਹੈਪਟਿੰਗ ਹੋ ਗਈ ਆ ਜੀ ਕਿੰਨੀ ਤੁਸੀਂ ਭੱਜ ਕੇ ਤੋਂ ਵੱਡਾ ਆ ਇਹ 300 ਫੁੱਟ ਜੀ ਹਾਂਜੀ ਹਾਂ ਮੌਕੇ ਤੇ ਡੈਥ ਹੋ ਗਈ ਜੀ ਪ੍ਰਗਟ ਸਿੰਘ ਕੀ ਲੱਗਦਾ ਤੁਹਾਨੂੰ ਮੈਂ ਬੱਚੇ ਦਾ ਮਾਮਾ ਲੱਗਦਾ ਠੀਕ ਹੈ ਤੁਸੀਂ ਨਾਲ ਸੀ ਜਦੋਂ ਹੋਈ ਥੋੜਾ ਜਿਹਾ ਅੱਗੇ ਸੀ ਬੇਟਾ ਮੇਰਾ ਨਾਲ ਸੀ ਨਾਲ ਚਾਰ ਜਣੇ ਇਹਦੇ ਨਾਲ ਚਾਰ ਪੰਜ ਜਣੇ ਆਕੇ ਸੀ ਕਦੋਂ ਉਹਨੇ ਗੇਸ ਯਾਤਰਾ ਲਈ ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰੇ ਰਿਸ਼ੀ ਕੇਸ ਇੱਕ ਰਾਤ ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਆਪਾਂ ਗੋਬਿੰਦ ਘਾਟ ਗੋਬਿੰਦ ਘਾਟ ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚਲੇ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲੇ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ ਅਸੀਂ ਗੱਡੀ ਦੇ ਵਿੱਚ ਚੜੇਗੇ ਵੀ ਥੱਲੇ ਕੱਟਣਾ ਰਸਤਾ ਥੋੜਾ ਯਾ ਉਹ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ ਕਹਿੰਦੇ ਵੀ ਅਸੀਂ ਆਉਂਦੇ ਆ ਮਗਰ ਮੈਂ ਠੀਕ ਆ ਤੇ ਥੋੜਾ ਵਧੀਆ ਕੋਈ ਕਹਿੰਨ ਉਹ ਮੁੜ ਕੇ ਮੇਰਾ ਇੱਕ ਦੋਸਤ ਹੁੰਦਾ ਉਹਨੇ ਫਿਰ ਇਹ ਬੁੱਲਸ ਤੇ ਵਿੱਚ ਬਿਨ ਲੈ ਕੇ ਆਇਆ ਕਿ ਇਹ ਸਾਡੇ 1:10 ਵਜੇ ਦੀ 10:30 ਵਜੇ ਕਰੀਬ ਸਾਬਾਪਾਪਰੀ ਘਟਨਾ ਦੱਸ ਸਕਦਾ ਲੱਗਾ ਕੋਈ ਪੈਰ ਹੀ ਫਿਸਲ ਗਿਆ ਜਦ ਤੱਕ ਜਾਂਦੇ ਜਾਂਦੇ ਪੈਰ ਫਿਸਲ ਗਿਆ ਬੱਚੇ ਨੇ ਇੱਕ ਨੇ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ ਗ੍ਰਿਲ ਹੈਗੀ ਨਹੀਂ ਸੀ ਉੱਥੇ ਮੁੱਕੇ ਉਹ ਡਰਣ ਗਿਆ ਕਿੱਲੇ ਕਿੱਲੇ ਜਾਂਦੀ ਮੁੜ ਕੇ ਰੈਸਕਿਊ ਵਾਲੇ ਆ ਗਏ ਉਹਨਾਂ ਨੇ ਫਿਰ ਪੂਰੀ ਬੋਡੀ ਜਿਹੜੀ ਬਾਹਰ ਕੱਢੀ ਕਿੱਡੀ ਕਾ ਡੁੱਬੀ ਸੀ ਜਨੇ 70 ਕਿ ਫੁੱਟ ਮੀਟਰ ਵਾਲੋ ਇਨੀ ਕਿ ਹੈਗੇ ਕਰਵਾਟ ਦੀ ਗੱਲ ਕਰੀਏ ਫੋਨ ਨੰਬਰ ਕਰਵਾ ਕੇ ਆ ਗਏ ਇਹਦੇ ਪਰ ਗੁਰਪ੍ਰੀਤ ਹੁਣੀ ਗੁਰਪ੍ਰੀਤ ਉਹਦੇ ਫਾਦਰ ਆ ਮਦਰ ਆ ਗੁਰਪ੍ਰੀਤ ਤੇ ਸਿਸਟਰ ਉਹਦੀ ਗੁਰਪ੍ਰੀਤ ਦਾ ਨਾਮ ਹੈ ਹਾਂਜੀ ਮੇਰਾ ਨਾਮ ਰਾਜਵੀਰ ਕੌਰ ਗਰੇਵਾਲ ਟੀਚਰ ਖਾਲਸਾ ਕੋਲੇ ਇੰਟਰਨੈਸ਼ਨਲ ਪਬਲਿਕ ਸਕੂਲ ਜੋ ਅੱਜ ਪੜਨਾ ਵਾਪਰਿਆ ਇਹ ਬਹੁਤ ਹੀ ਦੁੱਖਦਾਈ ਆ ਅਕੈ ਤੇ ਸਹਿ ਆ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਜੋ ਕਿ ਸਾਡੇ ਸਕੂਲ ਦਾ ਹੋਣਹਾਰ ਵਿਦਿਆਰਥੀ ਕਮਰਸ ਦਾ ਬਹੁਤ ਹੀ ਆਗਿਆਕਾਰੀ ਬੱਚਾ ਮੇਰੇ ਕੋਲ ਸ਼ਬਦ ਨਹੀਂ ਇਸ ਟਾਈਮ ਕਹਿਣ ਲਈ ਅਰਦਾਸ ਇੰਨੀ ਸੋਹਣੀ ਕਰਦਾ ਕੀਰਤਨ ਇੰਨਾ ਸੋਹਣਾ ਕਰਦਾ ਤਬਲਾ ਇੰਨਾ ਵਧੀਆ ਪਲੇ ਕਰਦਾ ਸੀ ਬਹੁਤ ਹੀ ਪਰਿਵਾਰ ਨੂੰ ਘਾਟਾ ਪਿਆ ਆ ਮੇਰੇ ਕੋਲ ਸ਼ਬਦ ਨਹੀਂ ਆ ਮੈਡਮ ਕੁਲਜੀਤ ਨੇ ਇਹਨਾਂ ਨੇ ਉਸ ਬੱਚੇ ਦੀ ਉੱਥੇ ਸਾਡੇ ਸਕੂਲ ਐਡਮਿਸ਼ਨ ਕਰਾਈ ਸੀ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੀ ਆ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਇਸ ਸਮੇ ਮੇਰੇ ਕੋਲ ਸ਼ਬਦ ਨਹੀਂ ਜੋ ਮੈਂ ਕਹਿ ਸਕਾਂ ਪਰਿਵਾਰ ਚ ਜੀ ਗੁਰਪ੍ਰੀਤ ਸਿੰਘ ਦੇ ਫਾਦਰ ਦਾਦੀ ਮਾਂ ਉਹਦੀ ਛੋਟੀ ਭੈਣ ਹੈ ਮਦਰ ਹੈ ਗੁਰਪ੍ਰੀਤ ਦੀ 18 ਸਾਲ ਉਮਰ ਸੀ ਇਸ ਉਮਰ ਦੇ ਵਿੱਚ ਮਾਪੇ ਉਹਦਾ ਲੱਕ ਟੁੱਟ ਜਾਂਦਾ ਜਦੋਂ ਜਵਾਨੀ ਦੀ ਉਮਰ ਦੇ ਵਿੱਚ ਹਰ ਇੱਕ ਨੇ ਆਪਣੇ ਸੁਪਨੇ ਸਜਾਏ ਹੁੰਦੇ ਨੇ ਤੁਸੀਂ ਵੀ ਜਾਣਦੇ ਹੋ ਇੰਨਾ ਆਗਿਆਕਾਰੀ ਬੱਚਾ ਜੋ ਪਤਾ ਲੱਗਾ ਕਿ ਹਿਮਕੁੰਡ ਸਾਹਿਬ ਹੀ ਗਿਆ ਉੱਥੇ ਜਾ ਕੇ ਕੋਈ ਰੇਲਿੰਗ ਨੂੰ ਪਕੜਿਆ ਉਹ ਨਹੀਂ ਸੀ ਮਜ਼ਬੂਤ ਤੇ 350 ਫੁੱਟ ਦੀ ਖਾਈ ਦੇ ਵਿੱਚ ਡਿੱਗ ਕੇ ਜਿਹੜਾ ਆ ਸਾਨੂੰ ਸਦਾ ਲਈ ਅਲਵਿਦਾ ਕਹਿ ਗਿਆ ਬਹੁਤ ਹੀ ਦੁਖਦਾਈ ਆ ਇਸ ਦੁੱਖ ਦੇ ਭਾਣੇ ਦੇ ਵਿੱਚ ਅਸੀਂ ਹੋਰ ਤੇ ਕੁਝ ਨਹੀਂ ਕਰ ਸਕਦੇ ਸ਼ਰੀਕ ਹੋ ਕੇ ਦੁੱਖੀ ਬਣ ਸਕਦੇ ਕਹਿੰਦੇ ਸੁੱਖ ਵੇਲੇ ਨਾ ਜਰੂਰ ਦੁੱਖ ਵੇਲੇ ਜਿਹੜਾ ਆ ਸਾਨੂੰ ਹਾਜ਼ਰ ਹੋਣਾ ਚਾਹੀਦਾ ਆ ਉਸ ਪਰਮਾਤਮਾ ਅਗੇ ਹੀ ਅਰਦਾਸ ਆ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ੇ ਬਾਣਾ ਮੰਨਣ ਦਾ ਬਲ ਬਖਸ਼ੇ ਪ੍ਰਿੰਸੀਪਲ ਮੈਡਮ ਨਿਰਮਲਜੀਤ ਗਿੱਲ ਵੱਲੋਂ ਸਵੇਰੇ ਵੀ ਮਾਰਨਿੰਗ ਅਸੈਂਬਲੀ ਦੇ ਵਿੱਚ ਅਰਦਾਸ ਕੀਤੀ ਗਈ 2 ਮਿੰਟ ਦਾ ਮੋਨ ਤੇ ਅਸੀਂ ਸਾਰਾ ਸਟਾਫ ਮੈਡਮ ਮੰਦੀਪ ਮਿਊਜ਼ਿਕ ਆਏ ਨੇ ਅੰਜਲਾਏ ਨੇ ਉਹਨਾਂ ਦੇ ਕਲਾਸ ਇੰਚਾਰਜ ਨੇ ਮੈਡਮ ਸ਼ਰੂਤੀ ਸ਼੍ਰੀਨ ਮੈਡਮ ਕਲਜੀਤ कौर ਸਾਰਾ ਸਟਾਫ ਇੱਥੇ ਹਾਜ਼ਰ ਹੈ